ਸਭ ਤੁਸੀਂ ਦੇਖਿਆ ਹਲਕੇ ਦੇ ਵਿੱਚ ਬਹੁਤ ਸੋਹਣਾ ਜਿਹੜਾ ਕਾਰਜ ਕਰ ਰਹੇ ਹੋ, ਜਿਵੇਂ ਬੱਚਿਆਂ ਨੇ ਜਾਂ ਕੁਝ ਔਰਤਾਂ ਨੇ ਜਿਨ੍ਹਾਂ ਕੋਲ ਮਸ਼ੀਨਾਂ ਹੈ ਨਹੀਂ, ਉਹਨਾਂ ਵਾਸਤੇ ਹੋਰ ਕਾਫੀ ਜਿਹੇ ਸੈਂਟਰ ਪਿੰਡ ਅਕਲੇ ਵਿੱਚ ਬਣਾਏ ਗਏ ਨੇ, ਤਾਂ ਜਿਹੜਾ ਉਪਰਾਲਾ ਸੋਚ ਹੈ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਹਲਕੇ ਬਾਰੇ?
ਇਹਦੇ ਵਿੱਚ ਗੁਰਸੇਵਕ ਜੀ, ਸੋਚ ਤਾਂ ਇੰਨੀ ਕੁ ਹੈ ਵੀ ਸਾਡੇ ਪਿੰਡਾਂ 'ਚ ਜਿਹੜੀਆਂ ਅਲਾਮਤਾਂ ਨੇ ਨਾ ਇਸ ਵੇਲੇ, ਚਾਹੇ ਲੜਾਈ ਝਗੜੇ ਦੀਆਂ ਹੈ, ਚਾਹੇ ਨਸ਼ਿਆਂ ਦੀਆਂ ਨੇ, ਚਾਹੇ ਚੋਰੀਆਂ ਚੱਕੇ ਇਸ ਤਰ੍ਹਾਂ ਦੀਆਂ ਹੋ ਰਹੀਆਂ ਅ, ਘਟਨਾਵਾਂ, ਉਹਦੇ ਪਿੱਛੇ ਇੱਕੋ ਇੱਕ ਕਾਰਨ ਹੈ ਵੀ ਸਾਡੇ ਨੌਜਵਾਨਾਂ ਕੋਲੇ, ਚਾਹੇ ਉਹ ਲੜਕੀਆਂ ਨੇ, ਲੜਕੇ ਨੇ, ਉਹਨਾਂ ਕੋਲ ਰੁਜ਼ਗਾਰ ਨਹੀਂ ਹੈ। ਰੁਜ਼ਗਾਰ ਨਾ ਹੋਣ ਕਰਕੇ ਉਹ ਫਿਰ ਕਿਸੇ ਨਾ ਕਿਸੇ ਅ, ਅ, ਗਲਤ ਰਸਤੇ ਤੇ ਪੈ ਜਾਂਦੇ ਨੇ। ਗਲਤ ਰਸਤੇ ਤੇ ਪੈਣ ਨਾਲ ਸਾਡੇ ਪਿੰਡਾਂ ਦਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ, ਉਹ ਉਲਝ ਜਾਂਦਾ ਹੈ, ਵਿਗੜ ਜਾਂਦਾ ਹੈ। ਤੇ ਅਸੀਂ ਸਾਰੇ ਜਿੰਨੇ ਪਿੰਡਾਂ 'ਚ ਅਲਾਮਤਾਂ ਦਾ ਕਹਿ ਲਓ ਸਾਹਮਣਾ ਕਰ ਰਹੇ ਹਾਂ, ਉਹਦਾ ਇਹੀ ਕਾਰਨ ਹੈ। ਤੇ ਆਹ ਜਿਹੜਾ ਮਸ਼ੀਨਾਂ ਵਗੈਰਾ ਦੇਣ ਦਾ ਕਾਰਨ ਇਹੀ ਹੈ ਵੀ ਸਾਡਾ ਮਾਨਸਾ ਜਿਹੜਾ ਹੈ ਨਾ, ਲੋਅਰਸ ਵਗੈਰਾ ਬਣਾਉਣ ਦਾ ਵੱਡਾ ਸੈਂਟਰ ਹੈ, ਤੇ ਨਾਲ ਜਿਹੜੇ ਆਪਣੇ ਰੋਜ਼ਮਰਾ ਦੀਆਂ ਰਿਕੁਆਇਰਮੈਂਟਸ ਨੇ, ਚਾਹੇ ਕੁੜਤੇ ਪਜਾਮੇ, ਸੂਟ ਵਗੈਰਾ ਸਿਉਣੇ, ਇਹ ਸਾਰਾ ਕੁਝ ਕੰਮ ਚੱਲਦਾ ਹੀ ਰਹਿੰਦਾ ਹੈ। ਜੇ ਲੜਕੀਆਂ ਟ੍ਰੇਨਿੰਗ ਲੈ ਕੇ ਸਿਲਾਈ ਕਢਾਈ 'ਚ ਆਪਣੇ ਪੈਰਾਂ ਤੇ ਖੜਾ ਹੋਣਗੀਆਂ, ਤਾਂ ਇਹ ਵੀ ਨਹੀਂ ਹੈ ਵੀ ਅਸੀਂ ਆਪਣੇ ਵੱਲੋਂ ਉਪਰਾਲਾ ਸਾਰਿਆਂ ਵੱਲੋਂ ਹੋਏਗਾ ਵੀ ਇਹਨਾਂ ਨੂੰ ਐਡਵਾਂਸ ਟੈਕਨੋਲੋਜੀ ਦੀਆਂ ਮਸ਼ੀਨਾਂ ਲੈ ਕੇ ਦਿੱਤੀਆਂ ਜਾਣ, ਜਿਵੇਂ ਮੋਟਰਾਂ ਨਾਲ ਚੱਲਣ ਵਾਲੀਆਂ ਮਸ਼ੀਨਾਂ, ਕੋਈ ਪੈਰਾਂ ਨਾਲ ਚੱਲਣ ਵਾਲੀਆਂ, ਫਿਰ ਪ੍ਰੈਸ ਕਰਨ ਲਈ ਕੋਈ ਟੇਬਲ, ਪ੍ਰੈਸਾਂ, ਕਾਜ਼ ਬਟਨ ਵਗੈਰਾ ਲਾਉਣ ਵਾਲੀਆਂ ਮਸ਼ੀਨਾਂ, ਕੋਈ ਕਾਲਰ ਵਗੈਰਾ ਕਰਨ ਵਾਲੀਆਂ ਸਾਰੀਆਂ ਉਸ ਤਰ੍ਹਾਂ ਦੀਆਂ ਮਸ਼ੀਨਾਂ ਵਗੈਰਾ ਵੀ ਲੈ ਕੇ ਬੱਚਿਆਂ ਨੂੰ ਕਿਹਾ ਹੈ ਵੀ ਜੇ ਤੁਸੀਂ ਇਸ 'ਚ ਪਹਿਲਾਂ ਪਰਪੱਕ ਹੋ ਗਈਆਂ ਤਾਂ ਤੁਹਾਨੂੰ ਨਵੀਂ ਜਿਹੜੀਆਂ ਹੈਗੀਆਂ ਮਸ਼ੀਨਾਂ ਉਸ ਤਰ੍ਹਾਂ ਦੀਆਂ ਲੈ ਕੇ ਦੇਵਾਂਗੇ ਮੋਟਰ ਵਗੈਰਾ ਚੱਲਣ ਨਾਲ, ਤਾਂ ਕਿ ਤੁਸੀਂ ਆਪਦਾ ਰੁਜ਼ਗਾਰ ਵਧੀਆ ਤਰੀਕੇ ਨਾਲ ਚਲਾ ਸਕੋ। ਤੇ ਜਦੋਂ ਪਿੰਡਾਂ 'ਚ ਰੁਜ਼ਗਾਰ ਪੈਦਾ ਹੋਊਗਾ, ਸਾਡੇ ਬੱਚੇ ਰੁਜ਼ਗਾਰ ਤੇ ਲੱਗਣਗੇ, ਤਾਂ ਕੁਦਰਤੀ ਹੈ ਜਿਹੜੀਆਂ ਅਸੀਂ ਅਲਾਮਤਾਂ ਦਾ ਸਾਹਮਣਾ ਕਰ ਰਹੇ ਹਾਂ, ਉਹ ਤੋਂ ਸਾਡਾ ਆਪਣੇ ਆਪ ਪਿੱਛਾ ਛੁੱਟੂਗਾ। ਚਾਹੇ ਉਹ ਕ੍ਰਾਈਮ ਹੈ, ਲੜਾਈ ਝਗੜੇ ਨੇ, ਚਾਹੇ ਨਸ਼ੇ ਨੇ, ਚਾਹੇ ਚੋਰੀਆਂ ਚੱਪੇ ਨੇ, ਉਹਨਾਂ ਤੋਂ ਕੁਦਰਤੀ ਤੌਰ ਤੇ ਪਿੰਡਾਂ ਨੂੰ ਨਿਜਾਤ ਮਿਲੂਗੀ। ਤੇ ਪਿੰਡਾਂ 'ਚ ਖੁਸ਼ਹਾਲੀ ਲਿਆਉਣ ਦਾ ਸਿਰਫ ਇੱਕੋ ਇੱਕ ਰਸਤਾ ਹੈ ਇਹਨਾਂ ਅ, ਨਿਜਾ- ਨਿਜਾਤ ਪਾਉਣ ਦਾ ਨਸ਼ਿਆਂ ਪੱਤਿਆਂ ਤੋਂ ਤੇ ਹੋਰ ਸਾਰਾ ਕੁਝ, ਵੀ ਬੱਚਿਆਂ ਕੋਲ ਰੁਜ਼ਗਾਰ ਹੋਵੇ। ਤੇ ਰੁਜ਼ਗਾਰ ਇਸ ਵੇਲੇ ਇਹ ਹੈ, ਹੁਣ ਪਿੰਡਾਂ ਦੇ ਵਿੱਚ ਪੋਜੀਸ਼ਨ ਇਹ ਆਈ ਪਈ ਹੈ ਵੀ ਸਾਨੂੰ ਸਾਡੀਆਂ ਭੈਣਾਂ ਤੇ ਬਹੁਤ ਵੱਡੀ ਉਮੀਦ ਹੈ, ਕਿਉਂਕਿ ਮੁੰਡੇ ਤਾਂ ਚਾਰ ਚਾਰ ਪੰਜ ਪੰਜ ਮੋਟਰਸਾਈਕਲਾਂ 'ਤੇ ਚੜ੍ਹ ਕੇ ਸਾਰਾ ਦਿਨ ਇੱਧਰ ਉੱਧਰ ਫਿਰਦੇ ਰਹਿੰਦੇ ਨੇ, ਤੇ ਜਦੋਂ ਘਰਾਂ 'ਚ ਰੁਜ਼ਗਾਰ ਚੱਲਣਗੇ, ਉਹ ਵੀ ਆਪਦੇ ਮੋਟਰਸਾਈਕਲ ਖੜ੍ਹੇ ਕਰਕੇ ਨਾਲ ਸਾਥ ਦੇਣਗੇ ਵੀ ਦੱਸੋ ਸਾਨੂੰ ਕੋਈ ਸ- ਕੰਮ ਲਾਓ, ਅਸੀਂ ਵੀ ਲੱਗੀਏ। ਬਸ ਇਸ ਅ, ਕਹਿ ਲਓ ਕਾਮਨਾ ਨਾਲ ਹੀ ਅਸੀਂ ਇਸ ਅ, ਕੰਮ ਦੇ ਵਿੱਚ ਲੱਗੇ ਹੋਏ ਹਾਂ, ਤਾਂ ਕਿ ਅਸੀਂ ਜਿੰਨਾ ਕੁ ਸਾਡੀ ਸਮਰੱਥਾ ਹੈ ਉਹਦੇ ਮੁਤਾਬਕ ਪਿੰਡਾਂ 'ਚ ਰੁਜ਼ਗਾਰ ਦੇ ਸਕੀਏ, ਰੁਜ਼ਗਾਰ ਦੇ ਵਸੀਲੇ ਪੈਦਾ ਕਰ ਸਕੀਏ। ਤੇ ਉਸ ਪੱਖੋਂ ਇੰਟਰੈਕਸ਼ਨ ਹੁੰਦੀ ਰਹਿੰਦੀ ਹੈ ਬੱਚਿਆਂ ਨਾਲ, ਤੇ ਆ ਜਿੰਨੀ ਕੁ ਮਦਦ ਕਰ ਸਕਦੇ ਹੋ ਕਰ। ਬਹੁਤ ਬਹੁਤ ਧੰਨਵਾਦ ਜੀ।
ਆਪ ਕੀ ਨਾਮ ਹੈ?
ਗਗਨਦੀਪ ਕੌਰ।
ਅਗਰ ਕੀ ਕਹਿਣਾ ਚਾਹੋਗੇ, ਅੱਜ ਨਗਰ ਮਾਨਸੀ ਦੇ ਆਪਣੇ ਪਿੰਡ ਪਹੁੰਚੀ ਅਗਲੀ ਨਾ ਦਸ ਮਸ਼ੀਨਾਂ ਦੇ ਕੇ ਗਏ ਨੇ, ਲੱਗਦਾ ਜਿਹੜੇ ਧੀਆਂ ਭੈਣਾਂ ਬੱਚੇ ਔਰਤਾਂ ਹਨ ਉਹਨਾਂ ਵਾਸਤੇ ਇੱਕ ਵੱਡਾ ਸਹਾਰਾ ਬਣਿਆ, ਇੱਕ ਸੈਂਟਰ ਜਿਹੜਾ ਖੋਲ੍ਹਿਆ ਗਿਆ ਹੈ।
ਹਾਂਜੀ। ਹਾਂਜੀ।
ਅ, ਅ, ਕੰਮ ਸਿੱਖਣ ਸਾਰੇ ਭੈਣ।
ਜੀ, ਉਹ ਨਾਜਰ ਮਾਨਸਾ ਹੀ ਵੱਲੋਂ ਆਏ ਨੇ ਜੀ। ਉਹ ਸਾਡੇ ਮਾਨਸਾ ਵਿਧਾਇਕ ਵੱਲੋਂ ਜੀ ਸਾਨੂੰ ਇੱਕ ਬਹੁਤ ਵਧੀਆ ਸਿਖਲਾਈ ਦਿੱਤੀ ਗਈ ਹੈ ਜੀ। ਸਾਨੂੰ ਦਸ ਮਸ਼ੀਨਾਂ ਦਿੱਤੀਆਂ ਨੇ, ਜਿਸ ਕਰਕੇ ਅਸੀਂ ਆਪਦਾ ਸਿਖਲਾਈ ਦਾ ਕੰਮ ਅੱਗੇ ਵਧਾ ਸਕਦੇ ਹਾਂ। ਸਾਨੂੰ ਨਹੀਂ ਵੀ ਮਸ਼ੀਨਾਂ ਨਹੀਂ ਸੀਗੀਆਂ, ਹੁਣ ਸਾਨੂੰ ਅੱਗੇ ਵਧ ਕੇ ਸਾਨੂੰ ਇਹ ਕੰਮ ਸਿੱਖਿਆ ਅਸੀਂ ਸਿੱਖ ਸਕਦੇ ਹਾਂਗੇ।
ਨਹੀਂ ਸੀਗੀਆਂ ਪਹਿਲਾਂ?
ਇਹ ਸਾਨੂੰ ਦਸ ਮਸ਼ੀਨਾਂ ਮਿਲੀਆਂ, ਅਸੀਂ ਇਹਨਾਂ ਵਿੱਚੋਂ ਜਿਨ੍ਹਾਂ ਕੋਲ ਨਹੀਂ ਹੈਗੀਆਂ ਉਹ ਵੀ ਕੰਮ ਸਿੱਖ ਸਕਦੇ ਆ ਅਸੀਂ ਨਾਲ।
ਇਹ ਲੱਗਦਾ ਕਿ ਗੱਲ ਕੀਤੀ ਹੈ ਨਾ, ਸੈਂਟਰ ਬਣਿਆ ਇੱਕ, ਜਿਹੜੇ ਪਹਿਲਾਂ ਨਹੀਂ ਸਿਲਾਈ ਕਰਦੀਆਂ ਜਾਂ ਨਹੀਂ ਜਾਣਦੀਆਂ, ਉਹ ਸਿੱਖ ਸਕਦੇ?
ਸਾਂਝ ਕਰ ਹਾਂਜੀ, ਉਹ ਸਿੱਖ ਸਕਦੀਆਂ ਨੇ। ਜਿਵੇਂ ਕਿ ਸਾਡੀਆਂ ਆਂਟੀਆਂ, ਚਾਚੀਆਂ, ਭੈਣਾਂ, ਤਾਈਆਂ, ਜੋ ਵੀ ਜਿਨ੍ਹਾਂ ਨੂੰ ਵੀ ਕੰਮ ਨਹੀਂ ਆਉਂਦਾ, ਰਲ ਮਿਲ ਕੇ ਅਸੀਂ ਇਹ ਕੰਮ ਕਰ ਸਕਦੇ ਹਾਂ। ਜਿਵੇਂ ਲੋਰਾਂ ਦਾ, ਕੱਪੜੇ ਵਗੈਰਾ ਸਿਲਾਈ ਕਢਾਈ, ਕੋਈ ਵੀ ਅਸੀਂ ਕੰਮ ਇਹ ਸਿੱਖ ਸਕਦੇ ਹਾਂ ਮਸ਼ੀਨਾਂ ਰਾਹੀਂ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਹ ਸਭ ਕੁਝ ਮਿਲਿਆ ਸਾਨੂੰ। ਅਸੀਂ ਅਸੀਂ ਅੱਗੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਸਾਨੂੰ ਹੋਰ ਵੀ ਕੋਈ ਕੰਮ ਦੀ ਸਿਖਲਾਈ ਦਿੱਤੀ ਜਾਵੇ ਤੇ ਅਸੀਂ ਅੱਗੇ ਅੱਗੇ ਵਧਣਾ ਚਾਹੁੰਦੇ ਹਾਂ।
ਲੱਗਦਾ ਕਿ ਜਿਸ ਤਰ੍ਹਾਂ ਨਾ ਦਸ ਮਸ਼ੀਨਾਂ ਮਿਲ ਗਈਆਂ, ਕੋਈ ਆਪਾਂ ਨੂੰ ਲੋਰਾਂ ਦਾ ਕੰਮ ਮਿਲ ਜੇ ਤਾਂ ਲੱਗਦਾ ਕਮਾਈ ਬਹੁਤ ਬਹੁਤ ਹੋਣੀ ਹੈ ਕਮਾਈ।
ਹਾਂਜੀ, ਕਮਾਈ ਵੀ ਅੱਗੇ ਵਧੂਗੀ, ਅਸੀਂ ਵੀ ਅੱਗੇ ਵਧਾਂਗੇ, ਸਾਡੇ ਘਰਦਿਆਂ ਨੂੰ ਵੀ ਸਾਨੂੰ ਅੱਗੇ ਵਧੀਆ ਕਹਿਣਗੇ।
ਇੱਕ ਸਹਾਰਾ ਮਿਲੂਗਾ ਨਾ ਕ- ਕਮਾਈ ਜੋਗੇ ਹੋ ਜਾਣਗੇ।
ਹਾਂਜੀ। ਹਾਂਜੀ।